ਕਰਤੀ ਸ਼ੁਰੂ। 60 FPS ਹੈ ਨਾ?
ਹਾਂ ਹਾਂ।
ਹਾਂਜੀ, ਆਹ ਦੇਖੋ, ਆਪਾਂ ਆਪਣੇ ਸੂਰਜ ਨੂੰ ਅੱਜ ਇਸ਼ਨਾਨ ਕਰਾ ਰਹੇ ਹਾਂ। ਟਾਈਮ ਕੀ ਹੋ ਗਿਆ? ਲਗਭਗ 12 ਕੁ ਦਾ ਟਾਈਮ ਹੋ ਗਿਆ ਹੋਊ।
12:30।
12:30 ਟਾਈਮ ਹੋ ਗਿਆ। ਦਿਨ ਹੈਗਾ 24।
ਦਿਨ
24 ਕੇ 22?
23 ਤਰੀਕ ਹੈ।
23 ਸਤੰਬਰ। ਦੇਖੋ ਜੀ, ਇਧਰ ਹੋ ਮਾੜਾ ਜਿਹਾ। ਦਿਖਾ ਸਿੰਗ ਸੁੰਗ ਦੇ ਥੱਲੋਂ। ਹਟ ਜਾ। ਪਾਣੀ ਪੀ ਲੈ ਤੂੰ ਇੱਧਰ ਆ ਕੇ, ਇੱਧਰ ਹੋ ਮਾੜਾ ਜਿਹਾ। ਆਰਾਮਦਾਰੀ ਆਜੂ, ਸੁਰਤ ਆਜੂਗੀ, ਮਹੀਨਾ ਹੋ ਗਿਆ ਨਾ ਆਪਣੇ ਨੂੰ। ਮੀਂਹ ਚ ਹੀ ਨਸਾ ਆਪਣਾ। ਉਦੋਂ ਪਹਿਲਾਂ ਬਸ ਕੇਰਾ ਨਵਾਇਆ ਸੀਗਾ ਆਪਾਂ, ਲਗਭਗ ਹੋ ਗਏ 2.5 ਮਹੀਨੇ। ਉਦੋਂ ਮੀਂਹ ਮੂੰਹ ਜੇ ਪੈਣ ਲੱਗ ਗਏ, ਆਪਾਂ ਕਿਹਾ ਧੁੱਪ ਆ ਜਾਂਦਾ, ਇੰਤਜ਼ਾਰ ਕਰਕੇ। ਮੁਸ਼ਕ ਬਹੁਤ ਮਾਰਨ ਲੱਗ ਗਿਆ ਸੀ ਇਹ, ਮੁਸ਼ਕ ਕਾਫੀ ਜ਼ਿਆਦਾ ਆਉਂਦਾ ਸੀਗਾ। ਹੁਣ ਮਾੜਾ ਜਿਹਾ ਇੱਥੇ ਬਾਹਰ ਤੇ ਇਹਦਾ ਗੇੜਾ ਕਢਾ ਕੇ ਲਿਆਵਾਂ। ਪਹਿਲਾਂ ਇਹਨੂੰ ਕਲੀਨਿਕ ਪਲੱਸ ਸ਼ੈਂਪੂ ਦੀਆਂ 3-4 ਪੁੜੀਆਂ ਘੋਲ ਕੇ ਪਾਣੀ 'ਚ, ਫਿਰ ਇਹ ਤੇ ਆਹ ਢੋਲੀ ਕਿਧਰ, ਢੋਲੀ ਉਹ ਭਰੀ ਹੋਈ ਸੀਗੀ, ਪਾਣੀ ਲਿਆ ਕੇ ਪਹਿਲਾਂ ਆਪਾਂ ਇਹਨੂੰ ਥੋੜਾ ਗਿੱਲਾ ਕੀਤਾ, ਫਿਰ ਸ਼ੈਂਪੂ ਨਾਲ ਧੋਤਾ ਤੇ ਹੁਣ ਆਪਾਂ ਪ੍ਰੈਸ਼ਰ ਨਾਲ ਧੋ ਰਹੇ ਹਾਂ। ਦੇਖੋ, ਇਹ ਵਾ ਖੁੱਲਾ ਛੱਡਣ ਦੀ ਦੇਰ ਹੈ, ਇਹ ਖੁਰਲੀਆਂ ਚੱਕ ਲੂਗਾ। ਇਹਨੂੰ ਆਇਆ ਸੀ ਮੈਨੂੰ ਇਹ ਤਾਂ ਡੋਬ ਰਹੇ ਆ ਪਾਣੀ, ਪਾਣੀ ਚ ਡੋਬ ਰਹੇ ਬਿੱਲੂ, ਮਾੜੀ ਮੋਟੀ ਜਿਹੜੀ ਮੱਛ ਮੱਛਰ ਆ ਉਹ ਖੜ ਜੂਗੀ ਤੇਰੇ ਪਿੱਛੇ। ਚਲੋ ਆ ਜਾ ਆ ਜਾ, ਚਲ ਬਹੁਤ ਨਾਲ ਆ, ਹੁਣ ਬਾਹਰ ਲੈ ਕੇ ਚੱਲਦੇ ਹਾਂ। ਉਹ ਭੱਜ ਲੈ ਲੈ ਕੇ ਇੱਧਰ ਆ ਜਾ, ਅੰਦਰ ਸਿੱਟੇ ਪਾਏਗਾ ਤੂੰ ਚਾਰ ਸਾਰੇ। ਚੜ ਖੜਾ ਇੱਥੇ ਗੇੜੇ ਕਰ, ਕੱਟ ਕੱਟ ਕੱਟ।
ਨੱਕ ਚੋਂ ਇਹ ਨੱਕ ਜਿਹਾ ਵਗਾ ਬਹੁਤ ਰਿਹਾ ਸੀਗਾ ਤੇ ਕੋਈ ਕਾਰਨ ਸੀ ਕਿ ਥੋੜ੍ਹੀ ਗਰਦ ਗੱਪਾ ਪੈ ਜਾਂਦਾ ਗਾ ਵਾਲਾਂ ਦੇ ਅੰਦਰ, ਇਹ ਲੇਟ ਲੈਂਦੇ ਆ ਰੇਤੇ ਰੂਤੇ 'ਚ, ਉਹਦੇ ਕਰਕੇ ਉਹ ਹੋ ਗਿਆ। ਝੜਕ ਲਾ। ਆ ਖਾ, ਦੋ ਪੱਤੇ ਖਾ ਖਾ, ਖਾ ਦੋ, ਖਾ ਦੋ। ਇਹਦਾ ਗੇੜਾ ਧੁੱਪ ਦੀ ਲਵਾ। ਟੈਂਕੀ ਭਰ ਗਈ, ਮੋਟਰ ਬੰਦ ਕਰ ਦੇ, ਕੱਟ ਕੇ, ਕੱਟ ਦੇ। ਸ਼ੁਰੂ ਕਰਤੀ। ਲੈ ਸੂਰਜ, ਲੈ ਹੈ ਹਿੰਮਤ ਤਾਂ ਆ ਜਾ ਤੋੜ ਲਾ। ਲੈ ਹੈ ਹਿੰਮਤ ਤਾਂ ਤੋੜ। ਤੋੜ ਜੇ ਹੈ ਹਿੰਮਤ। ਇਹ ਕਰਦੇ ਜੀ ਬਰਾਊਜ਼ਿੰਗ। ਇਸ ਤਰ੍ਹਾਂ ਜਦੋਂ ਲੱਤਾਂ ਚੱਕ ਕੇ ਬੱਕਰੀਆਂ ਤਾਹਾਂ ਤੋਂ ਪੱਤੇ ਡੁੰਗਦੀਆਂ ਨਾ, ਇਹਨੂੰ ਆਪਣੇ ਟੈਕਨੀਕਲ ਲੈਂਗੁਏਜ 'ਚ ਕਹਿੰਦੇ ਆ ਬਰਾਊਜ਼ਿੰਗ ਕਰਨਾ। ਦੇਖੋ, ਬੱਕਰੀਆਂ ਦਾ ਖੋਜੀ ਸੁਭਾਅ ਹੁੰਦਾ, ਇਸ ਲਈ ਇਹਨਾਂ ਨੂੰ ਬਰਾਊਜ਼ਿੰਗ ਕਰਨ ਦੀ ਆਦਤ ਹੁੰਦੀ ਹੈ। ਉੱਪਰੋਂ ਹੇਠਾਂ ਵਾਲੇ ਘੱਟ ਖਾਂਦੇ ਆ, ਹੇਠਾਂ ਡਿੱਗ ਪਏ ਨਾ ਪੱਤੇ, ਇਹ ਖਾਂਦਾ ਨਹੀਂ। ਦੇਖੋ, ਲੈ ਖਾ ਲਾ ਚੱਲ। ਇਹਨਾਂ ਨੂੰ ਬਰਾਊਜ਼ਿੰਗ ਕਰਨ ਦੀ ਆਦਤ ਹੁੰਦੀ ਹੈ। ਠੀਕ ਹੈ ਜੀ।